ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਆਪ ਜੀ ਦਾ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਸ਼ਗਨਾਂ ਵਾਲੀ ਚੱਕੀ, ਜੋ ਕਿ ਕੁੜੀ ਅਤੇ ਮੁੰਡੇ ਦੇ ਵਿਆਹ ਤੇ ਗਾਇਆ ਜਾਂਦਾ ਹੈ। ਸੋ ਸੁਣੋ ਜੀ ਫਿਰ ਗੀਤ। ਕਿਸ ਰਾਜੇ ਨੇ ਆਂਦੀ ਨੀ ਕੁੜੀਓ ਸ਼ਗਨਾਂ ਵਾਲੀ ਚੱਕੀ, ਕਿਸ ਰਾਜੇ ਨੇ ਆਂਦੀ ਨੀ ਕੁੜੀਓ ਸ਼ਗਨਾਂ ਵਾਲੀ ਚੱਕੀ, ਤੁਹਾਡੇ ਜੇਠ ਲਿਆਂਦੀ ਨੀ ਅੜੀਓ ਸ਼ਗਨਾਂ ਵਾਲੀ ਚੱਕੀ, ਤੁਹਾਡੇ ਜੇਠ ਲਿਆਂਦੀ ਨੀ ਅੜੀਓ ਸ਼ਗਨਾਂ ਵਾਲੀ ਚੱਕੀ, ਕਿਸ ਰਾਜੇ ਨੇ ਆਂਦੀ ਨੀ ਕੁੜੀਓ ਸ਼ਗਨਾਂ ਵਾਲੀ ਚੱਕੀ, ਕਿਸ ਰਾਜੇ ਨੇ ਆਂਦੀ ਨੀ ਕੁੜੀਓ ਸ਼ਗਨਾਂ ਵਾਲੀ ਚੱਕੀ, ਤੁਹਾਡੇ ਪੁੱਤ ਲਿਆਂਦੀ ਜੀ ਮਾਤਾ ਜੀ ਸ਼ਗਨਾਂ ਵਾਲੀ ਚੱਕੀ, ਤੁਹਾਡੇ ਪੁੱਤ ਨੇ ਆਂਦੀ ਜੀ ਮਾਤਾ ਜੀ ਸ਼ਗਨਾਂ ਵਾਲੀ ਚੱਕੀ।